ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਸ ਤਰ੍ਹਾਂ ਕਿ ਆਪ ਸਭ ਸੰਗਤ ਜਾਣੂ ਹੋ ਕਿ ਸਰਦਾਰ ਦਵਿੰਦਰਪਾਲ ਸਿੰਘ ਜੀ ਬੱਗਾ ਲਖਨਊ ਤੋਂ, ਜਿਹੜੇ ਕਿ ਗੁਰੂ ਪੰਥ ਦੀ ਬੜੀ ਸੇਵਾ ਕਰਦੇ ਹਨ। ਦਵਿੰਦਰਪਾਲ ਸਿੰਘ ਬੱਗਾ ਜੀ ਨੇ ਬਹੁਤ ਸਾਰੀਆਂ ਕਿਤਾਬਾਂ ਔਰ ਪੰਜਾਬੀ ਪ੍ਰ- ਪ੍ਰਚ- ਅਹ ਪ੍ਰਚਾਰ ਪ੍ਰਸਾਰ ਲਈ ਬੜੇ ਕਾਰਜ ਕੀਤੇ ਹਨ ਯੂਪੀ ਦੀ ਸੰਗਤ ਲਈ। ਤੇ ਉਹਨਾਂ ਦੇ ਪਰਿਵਾਰ ਦੇ ਵਿੱਚੋਂ ਰਮਨਦੀਪ ਸਿੰਘ ਬੱਗਾ ਤੇ ਉਹਨਾਂ ਦੀ ਜਿਹੜੀ ਨੂੰਹ ਰਾਣੀ ਗੁਰਮੀਤ ਕੌਰ ਬੱਗਾ, ਉਹ ਇੱਧਰ ਆਏ ਹਨ। ਉਹਨਾਂ ਦੀ ਪੋਤਰੀ ਵੀ ਆਈ ਹੈ। ਤੇ ਅਹ, ਅੱਜ ਜਾਣ ਕੇ ਬੜੀ ਖੁਸ਼ੀ ਹੋਈ ਕਿ ਗੁਰਮੀਤ ਕੌਰ ਬੱਗਾ ਜੀ ਵੀ ਜਿਹੜੇ ਹੈ, ਉਹ ਵੀ ਗੁਰੂ ਪੰਥ ਦੀ ਬੜੀ ਸੇਵਾ ਕਰਦੇ ਹਨ, ਬੱਚਿਆਂ ਨੂੰ ਪੰਜਾਬੀ ਦੀ ਆਨਲਾਈਨ ਕਲਾਸਿਸ ਲੈਂਦੇ ਹਨ। ਤੇ ਇਹ ਬਹੁਤ ਅੱਛੀ ਜਿਹੜਾ ਪਰਿਵਾਰ ਹੈ, ਗੁਰੂ ਘਰ ਨਾਲ ਨਿੱਠ ਕੇ ਸੇਵਾ ਕਰਦਾ ਹੈ। ਅਸੀਂ ਅੱਜ ਦਿੱਲੀ ਕਮੇਟੀ ਦੀ ਪੰਜਾਬੀ ਭਾਸ਼ਾ ਪ੍ਰਸਾਰ ਕਮੇਟੀ ਤੋਂ ਇਹਨਾਂ ਨੂੰ ਜੀ ਆਇਆਂ ਕਹਿੰਦੇ ਹਾਂ ਔਰ ਇਹਨਾਂ ਨੂੰ ਅਸੀਂ ਗੁਰੂ ਸਾਹਿਬ ਅੱਗੇ ਅਰਦਾਸ ਕਰਦੇ ਹਾਂ ਕਿ ਗੁਰੂ ਸਾਹਿਬ ਇਹਨਾਂ ਨੂੰ ਇਦਾਂ ਹੀ ਹਿੰਮਤ ਬਖਸ਼ੀ ਰੱਖੇ, ਇਦਾਂ ਹੀ ਇਹ ਮਾਂ ਬੋਲੀ ਦੀ ਸੇਵਾ ਕਰਦੇ ਰਹਿਣ, ਇਦਾਂ ਹੀ ਇਹ ਗੁਰੂ ਪੰਥ ਦੀ ਸੇਵਾ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।